ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ।
ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਆ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ।
ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ।
ਅਸੀਂ ਰੋਡ ਨਹੀਂ ਖੋਲਣਾ।
ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਹੀਂ ਤਾਂ ਮੈਂ ਆਪਣੇ ਐਸਐਸਪੀ ਦੇ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ ਜੀ। ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ ਕਿੱਥੇ ਵੀ ਕਿਤੇ ਵੀ ਹੈਂ, ਮਾਸੇ ਮਾਮੇ ਕਹਿੰਦੇ ਆ ਰੋਜ਼ ਇਹਨਾਂ ਨੇ ਆਉਣਾ ਤੇ ਮੇਰੇ ਬੂਹੇ ਖੜਕਾਏ।
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ ਗੈਂਗਸਟਰ ਕਹਿੰਦੇ ਵੀ ਜੀ ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ, ਹੈ ਹੁਣ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ।
ਅਸੀਂ ਦੱਸਿਆ ਨੀ ਮਾਂ ਨੂੰ,
ਕਿੱਥੇ ਜਾਈਏ?
ਮਰਵਾਇਆ ਸਿਆਸਤ।
27 ਤਰੀਕ ਨੂੰ ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਬੋਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ। ਮਾਂ ਪੁੱਤਾਂ ਤੋਂ ਵੀ ਆਵਾਜ਼ ਚੱਲਦੀ ਦੁਨੀਆ ਤੋਂ।
ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ।
ਮੇਰਾ ਨਾਂ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ, ਕੀ ਕਾਰਨ ਹੈ?
ਹਾਂਜੀ। ਹਾਂਜੀ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ,
ਠੀਕ ਹੈ,
police ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਕਾਰਵਾਈ,
ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ ਕੱਟਣ ਦੇ?
ਦਿੱਤੀ ਗਈ ਹੈ, ਪਰ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ ਗੱਲ ਮੇ ਇੱਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ, ਜੱਗੂ ਨਾਲ ਕੱਢਦੇ।
ਹਾਂ, ਉਹਦੀ ਮਾਂ।
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, FIR 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਬੋਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ। ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ ਇਨਵੈਸਟ।
ਆਪਣੀ ਕੀ ਲਿਖਿਆ ਸੀ ਜੀ?
ਇਹ ਤਾਂ ਉਹ ਬਤਾਈ ਦੱਸ ਸਕਦੇ ਆ ਜੀ, ਉਹਦੇ ਬਾਰੇ ਦੱਸ ਸਕਦੇ
ਨਹੀਂ, ਕੀ ਲਿਖਿਆ? ਕੀ ਲਿਖਿਆ ਸੀ?
ਐਪਲੀਕੇਸ਼ਨ ਤੁਹਾਡੇ ਕੋਲ ਵੀ ਤੇ ਆਈ ਹੈ ਸਰ।
ਨਹੀਂ। ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ
ਉਹਦੇ ਚ ਨਹੀਂ, ਉਹ 'ਚ ਕੀ ਲਿਖਿਆ, ਨਾਂ ਕਿਹਦਾ ਸੀ? ਉਹ ਚੱਲ ਬੋਲ ਦੋ
ਅੱਛਾ ਸਰ,
ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ
ਹੁਣ ਕੋਰਟ
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਸਿਚੁਏਸ਼ਨ ਕੀ ਹੈ?
ਉਹ ਆਪਰੇਸ਼ਨ ਭਾਈ ਨਾ ਅੱਗੇ ਬੋਲਣ ਦੇ ਬੋਲਦੇ ਕੀ ਨਾ ਉਹ ਕੀ ਕਿਹਦੇ ਖਿਲਾਫ ਆਪਰੇਸ਼ਨ ਤੁਸੀਂ?
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਮੈਨੂੰ ਨਹੀਂ ਹੈ। ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫੇਰ ਇੱਧਰ ਪਜ਼ਲ ਗਿਆ, ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਆ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ, ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕਿਉਂਕਿ ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ ਗਈਆਂ ਸੀ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ, ਜੋ ਵੀ ਉਹਦਾ ਆਉਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਡਿਕਰਮੇਸ਼ਨ ਕਰਨਗੇ ਸਰ, ਇਹ ਕੀ ਕਹਿੰਦੇ?
ਹਾਂ, ਜ਼ਰੂਰ। ਇਹ ਆਪਣੀ ਉਹਦੀ ਨੌਂ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਉਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ ਤਨਾਸਰ।
ਹਾਂ, ਲੈ ਚੱਲਿਆ, ਉਹਨਾਂ ਵਿਸ਼ਵਾਸ ਦੇ ਦਿੱਤਾ ਉਹਦੇ ਜਿਹੜੇ ਸਰਪੰਚ ਨੇ, ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਗਏ ਜੀ ਜਾਣ ਲਈ?
ਹਾਂ ਜੀ, ਮੰਨ ਗਏ।